ਨਾਮ ਆਪਣਾ ਕੀ ਕੁਸ਼ਿੰਦਰ ਸਿੰਘ ਕੀ ਤੁਸੀਂ ਮੌਜੂਦਾ ਮੋਕਾ ਸਰਪੰਚ ਕੀ ਮਾਮਲਾ ਹੈ ਕਿ ਬੀਐਫਸੀ ਬੈਂਕ ਤੇ ਆਏ ਆ ਕਿਨੂੰ ਕਸਟਮਰ ਦਾ ਫੋਨ ਆਇਆ ਸੀਗਾ ਤੇ ਰਣਾ ਜੱਟਾ ਤੇ ਬੈਂਕ ਜੀ ਖੋ ਹੋ ਗਈ ਆ ਮੈਂ ਉਸ ਵੇਲੇ ਸਭ ਨਾਲ ਫੋਨ ਕਰਤਾ ਐਸਐਸਬੀ ਨਾਲ ਕਰਤਾ ਐਸਐਸਬੀ ਰਿਡਰ ਨੂੰ ਫੋਨ ਕਰਤਾ ਮੈਂ ਮੈਂ ਆਪ ਵੀ ਖੋ ਲਾ ਗਿਆ ਐਸਐਚਓ ਵੀ ਨਾਲ ਮੇਰੇ ਆ ਗਿਆ ਨਾਲੇ ਆ ਗਿਆ ਉਹ ਵੀ ਬਾਹਰ ਤੇ ਜੱਤੀ ਦੇਖ ਲੱਗ ਗਿਆ ਕਿੰਨਾ ਕਿ ਨਸਾਨ ਹੋ ਗਿਆ ਸਰ ਉਹ ਕਹਿੰਦੇ ਆ 38 41 ਲੱਖ ਰੁਪਏ। ਇੱਕ ਬੈਂਕ ਦੇ ਅੰਦਰੋਂ ਲੁੱਟ ਹੋਈ ਹੈ ਕਿ ਕਿਸੇ ਗਾਹਕ ਨਾਲ ਹੋਈ ਹੈ। ਸਰਪੰਚ ਸਾਹਿਬ ਇਹ ਉਹਨਾਂ ਨੇ ਦੱਸਿਆ ਵੀ ਕਾਤੇ ਬੰਦੇ ਆਏ ਸੀ। ਗੱਡੀ ਦੇ ਕਹਿੰਦੇ ਆਇਆ ਬਾਕੀ ਕੈਮਰੇ ਸਾਰੇ ਕਿੰਨੇ ਲੋਕ ਸੀ ਦੱਸਿਆ ਉਹਨਾਂ ਨੇ ਕੁਝ ਤਿੰਨ ਲਗਦੇ ਅੰਦਰ ਵਾਇਆ ਤਾਂ। ਅੱਛਾ ਜੀ ਗਨ ਪੁਆਇੰਟ ਬਾਰੇ ਕਰਕੇ ਦੱਸਿਆ। ਧੰਨਵਾਦ। ਗਨ ਪੁਆਇੰਟ ਸੀ। ਇੰਨਾ ਕੁ ਸਮਾਂ ਕਿੰਨੇ ਕਿੱਧਰ ਨੂੰ ਗਏ ਪਤਾ ਲੱਗਾ ਕੁਝ? ਇਧਰ ਨੂੰ ਗਿਆ। ਅੱਛਾ ਆ ਰੋਡ ਤੇ ਵਗੈਰੇ ਵੀ ਚੱਲ ਰਿਹਾ ਹੈ। ਅੱਛਾ ਇਹਨੂੰ ਚੱਲੇ ਗਿਆ। ਦੋ ਫੋਨ ਵੀ ਮਿਲ ਗਏ ਯਾਰ ਛੱਟ ਦੇ ਸੀ। ਅੱਛਾ ਮੋਬਾਈਲ ਉਹ सरपंच साहब ਇਹਨਾਂ ਦਾ ਇਹਨਾਂ ਦਾ ਕੈਮਰਾ ਨਹੀਂ ਜਿਹੜਾ ਦੁਕਾਨ ਵਾਲਾ ਇਹਨਾਂ ਦਾ ਮੋਬਾਈਲ ਵੀ ਨਾਲ ਲੱਗੇ ਸੀ ਇਹ ਆ ਇਹ ਵਿੰਗੇ ਅੰਦਰ بڑے ਵਿੰਗੇ ਦੇ ਅੱਛਾ ਇਹਨਾਂ ਨੇ ਕਹਿੰਦੇ ਮੋਬਾਈਲ ਬਣਾ ਫੜਾ ਦੇ ਅੱਛਾ ਜੀ ਇਹ ਬੰਦੇ ਅੰਦਰ ਸੀ ਵਿੰਗੇ ਉਸ ਵੇਲੇ ਓਕੇ ਇਹਨਾਂ ਦਾ ਫੋਨ ਫੜ ਲਿਆ ਅੱਛਾ ਜੀ ਸਰਪੰਚ ਸਾਹਿਬ ਕੀ ਲੱਗਦਾ ਤੁਹਾਨੂੰ ਇਦਾਂ ਦਾ ਇੱਕ ਦਿਨ ਦੀ ਹੜੇ ਕਿਦਾਂ ਦੀ ਬਾਰਦਾਤ ਹੋਣ ਦਾ ਸਾਡੇ ਦੇਖੋ ਇਹਨਾਂ ਆਤਵਰ ਕਿੰਨਾ ਕੁਛ ਰਿਹਾ ਕਦੀ ਪਹਿਲੀ ਲੁੱਟ ਹੋਈ ਰਹਿਣਾ ਜਾਂਦਾ ਕਦੀ ਟਿੱਕੀ ਦੀ ਲੰਗੀ ਚ ਪਈ ਨਹੀਂ ਪਹਿਲੀ ਹੋਈ ਰੱਟੇ ਮਤਲਬ ਕੀ ਤੁਹਾਨੂੰ ਮਹਿਸੂਸ ਕੀ ਕੀ ਮਹਿਸੂਸ ਕਰਦੇ ਆ ਵੀ ਕੀ ਕਹਿਣਾ ਚਾਹੁੰਦੇ ਸਰਕਾਰਾਂ ਨੂੰ ਆਹ ਉਹ ਪਰੇ ਨੂੰ ਖਿਆਰਕਣਾ ਜਿਹੜਾ ਇਹ ਹੀ ਕਹਿ ਸਕਦੇ ਆ। ਤੇ ਖਿਆਰਕਣਾ ਚਲੋ ਬੈਂਕਾਂ ਨਾਲ ਜੁੜੀ ਜਾਵੇ। ਪੇਮੈਂਟ ਵੀ ਜ਼ਿਆਦਾ ਸੀਗੀ। ਕਿਹੜੀ ਬੈਂਕ ਹੈ ਜੀ ਇਹ? HDFC ਬੈਂਕ। ਇੱਕ ਮੇਰੀ ਮੈਨੇਜਰ ਮੈਨੇਜਰ ਸਾਡਾ ਨਾਮ ਪਤਾ ਕੀ ਹੈ ਜੀ? ਜੀ ਨਵੇਂ ਨਾਂ ਨਹੀਂ ਦਾ ਪਤਾ ਨਹੀਂ। ਸਰ ਬੈਂਕ ਕਿਹੜੇ ਰੋਡ ਦੇ ਉੱਪਰ ਹੈ? ਅਮੇਂਡੀ ਰੋਡ ਤੇ। ਐਸ ਵੀ ਸਾਹਿਬ ਕੀ ਮਾਮਲਾ ਹੈ ਸਾਰਾ ਜਿਹੜਾ ਬੈਂਕ ਤੇ ਤੁਸੀਂ ਆਏ ਹੋ। ਅੱਜ ਸਾਨੂੰ ਤਕਰੀਬਨ ਸਮਾਂ 3:00 ਵਜੇ ਇਨਫੋਰਮੇਸ਼ਨ ਆਈ ਹੈ। ਉਹਨੂੰ ਪੇਠੋਂ ਦਿਖਾਉਣਾ ਚੱਟਾ ਦੇ HDFC ਬੈਂਕ ਦੇ ਵਿੱਚ ਤਿੰਨ ਨਕਾਬਪੋਸ਼ ਲੋਕ ਪਿਸਟੌਲ ਦੀ ਨੋਕ ਤੇ ਖੜੀ ਹੈ। ਤੇ ਉਹਨਾਂ ਨੇ ਬੈਂਕ ਦੇ ਵਿੱਚ ਜਿਹੜੀ ਡਕੈਤੀ ਕੀਤੀ ਹੈ ਤੇ ਬੈਂਕ 'ਚ ਡਕੈਤੀ ਕਰਕੇ ਇਮੀਡੀਏਟਲੀ ਉਹ ਚਿੱਟੇ ਰੰਗੀ ਟੁੰਡਈ ਵਰਨਾ ਗੱਡੀ 'ਚੋਂ ਨਿਕਲ ਗਿਆ ਤੇ ਇਨਫੋਰਮੇਸ਼ਨ ਮਿਲਦੇ ਹੀ ਇਮੀਡੀਏਟਲੀ ਜਿਹੜੀ ਪੁਲਿਸ ਮੌਕੇ ਤੇ ਪਹੁੰਚ ਗਈ ਸੀ ਤੇ ਉਹਨੇ ਤਫ਼ਤੀਸ਼ ਸ਼ੁਰੂ ਕਰ ਦਿੱਤੀ ਗਈ ਹੈ ਆ ਜਿਹੜਾ ਪਰਚਾ ਦਰਜ ਕਰਨ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਮੀਡੀਏਟਲੀ ਪਰਚਾ ਦਰਜ ਕਰਕੇ ਅਸੀਂ ਵਕ ਵਕ ਟੀਮ ਬਣਾ ਕੇ ਜਿਹੜਾ ਕਿ ਛੇਤੀ ਛੇਤੀ ਟ੍ਰੇਸ ਕਰ ਲਾਗੇ ਐਸਐਸਪੀ ਸਾਹਿਬ ਦੱਸਿਆ ਕਿ ਕਿੰਨੀ ਕਾਊਂਟ ਗਈ ਹੈ ਅੰਦਰੋਂ ਅਮਾਉਂਟ ਹਜੇ ਵੈਰੀਫਾਈ ਕੀਤੀ ਜਾ ਰਹੀ ਹੈ ਜੇ ਤਾਂ ਵੈਰੀਫਾਈ ਹੁੰਦੀ ਫਿਰ ਅਸੀਂ ਫਿਰ ਵੀ ਕੁਝ ਦੱਸਿਆ ਹੋਗਾ ਅੰਦਾਜ਼ਾ ਵੀ ਕੁਝ ਵੀ ਕੁਝ ਵੀ ਦੱਸਿਆ ਹੋਵੇਗਾ ਹਾਂਜੀ ਐਗਜ਼ੈਕਟਲੀ ਦੱਸਣਾ ਔਖਾ ਹੈਗਾ ਸਰ ਟੋਟਲ ਕਿੰਨੇ ਬੰਦੇ ਸੀ ਪਤਾ ਲੱਗਿਆ ਹੁਣ ਤੱਕ ਟੋਟਲ ਤਿੰਨ ਬੰਦੇ ਜਿਹੜਾ ਸਾਨੂੰ ਦਿਖਾਈ ਦੇ ਰਹੇ ਹੈਗੇ ਤਿੰਨ ਬੰਦਿਆਂ ਦਾ ਹੈਗਾ ਜੀ ਕੀ ਚੀਜ਼ ਚਾਹੀ ਸੀ ਜੀ ਉਹ ਇੱਕ ਚਿੱਟੇ ਰੰਗ ਦੀ ਹੁੰਡਈ ਵਰਨਾ ਗੱਡੀ ਦੇ ਵਿੱਚ ਆਈ ਐਸਐਸਪਾਸ ਹਥਿਆਰ ਕੀ ਪਿਸਟਲ ਵਗੈਰਾ ਕਿੰਨੇ ਸੀ ਉਹਨਾਂ ਕੋਲ ਦੱਸਿਆ ਇਹਨਾਂ ਨੇ ਕੁਝ ਉਹਨਾਂ ਕੋਲ ਜਿਹੜੇ ਸਾਨੂੰ ਹਜੇ ਤੱਕ ਦੋ ਪਿਸਟਲ ਤਾਂ ਦਿਖ ਰਹੇ ਹੈਗੇ ਹੋ ਸਕਦਾ ਹੈ ਤੀਜੇ ਦੇ ਕੋਲ ਵੀ ਹੋਵੇ ਐਸਐ ਵੀਡੀਓ ਜਿਹੜਾ ਚੈੱਕ ਕੀਤਾ ਸੈਕਿਉਰਿਟੀ ਕਾਰਡ ਸੀ ਅੱਛਾ ਜੀ ਕਟਣਾ ਨੂੰ ਅੰਜਾਮ ਦੇ ਕੇ ਉਹ ਕਿੱਧਰ ਨੂੰ ਗਏ ਨੇ ਕੁਝ ਰਿਕਵਰੀ ਜਾਂ ਮੋਬਾਈਲ ਵਗੈਰਾ ਕਹਿੰਦੇ ਰਿਕਵਰ ਹੋਇਆ ਕੁਝ ਬਿਲਕੁਲ ਜਿਹੜਾ ਇਹ ਤਿੰਨ ਕਾਪਕੋਸ਼ ਆਏ ਸੀ ਇਹਨਾਂ ਨੇ ਕੁਝ ਕਸਟਮਰਸ ਦੇ ਨੇ ਮੋਬਾਈਲ ਫੋਨ ਲੈ ਲਈ ਸੀ ਤੇ ਉਹ ਵੀ ਅਸੀਂ ਇਮੀਡੀਏਟਲੀ ਰਿਕਵਰ ਕਰ ਲਏ ਤੇ ਉਹਨਾਂ ਦਾ ਜਿਹੜਾ ਰੂਟ ਜਿਹੜੇ ਰੂਟ ਤੋਂ ਭੱਜੇ ਉਹਨੂੰ ਅਸੀਂ ਟ੍ਰੇਸ ਕਰ ਰਹੇ ਹਾਂ ਤੇ ਉਹ ਕਿਹੜੀ ਸਾਈਡ ਨੂੰ ਗਏ ਤੇ ਮੋਬਾਈਲ ਕਿਹੜੀ ਸਾਈਡ ਤੋਂ ਰਿਕਵਰ ਹੋਇਆ ਜੀ ਆ ਮਿਕਸ ਹੈਗਾ ਹਜੇ ਇਹ ਜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਅਸੀਂ ਤੁਹਾਡੇ ਨਾਲ ਸਾਰੀ ਡੀਟੇਲ ਸ਼ੇਅਰ ਕਰਾਂਗੇ ਐਸਐਸਪਾ ਕਾਫੀ 1.5 ਘੰਟਾ 2 ਘੰਟੇ ਹੋ ਗਏ ਇਸ ਵਾਰਦਾਤ ਹੋਈ ਨੂੰ ਮਤਲਬ ਹੁਣ ਤੱਕ ਆਪਾਂ ਨੂੰ ਇਹ ਨਹੀਂ ਪਤਾ ਲੱਗਾ ਵੀ ਕਿੰਨੀ ਕਮਾਉਂਡ ਗਈ ਆ ਇਹ ਬੈਂਕ ਮੈਨੇਜਰ ਜੀ ਕਰਨ ਕੇ ਵੈਰੀਫਾਈ ਤੁਸੀਂ ਅੰਦਰ ਤੁਸੀਂ ਮੌਕੇ ਤੇ ਆਏ ਮਤਲਬ ਕੋਈ ਸ਼ੋਅ ਦੱਸਿਆ ਵੀ ਕਿੰਨੇ ਹਜ਼ਾਰਾਂ ਚ ਗਏ ਲੱਖਾਂ ਚ ਗਏ ਕੁਝ ਹੋ ਸਕਦਾ ਲੱਖ ਰੁਪਏ ਚ ਗਏ ਜੀ ਲੱਖ ਰੁਪਏ ਚ ਗਏ ਸਰ ਕਿੰਨੇ ਕ ਵੇਲੇ ਟਾਈਮ ਸੇ ਕੋਈ ਟਾਈਮ ਦਾ ਪਤਾ ਲੱਗਿਆ ਸਵਾ 3 ਵਜੇ ਦੇ ਲੱਗੇ ਬੈਂਕ ਚ ਬੜੀ ਐਸਐਸਪੀ ਸਾਹਿਬ ਇਹ ਦਿਨ ਦਿਹਾੜੇ ਇੱਕ ਵੱਡੀ ਵਾਰਦਾਤ ਹੋ ਬਿਲਕੁਲ ਵਾਰਦਾਤ ਜਿਹੜੀ ਹੋਈ ਹੈ ਇਹਨੂੰ ਇਮੀਡੀਏਟਲੀ ਟ੍ਰੇਸ ਕਰ ਲਾਂਗੇ ਪਿਛਲੇ ਵੀ ਜਿੰਨੇ سنگੀਨ ਜਦੋਂ ਸਾਡੇ ਚੁਰਮ ਹੋਇਆ ਜिले ਚ ਅਸੀਂ ਸਾਰੇ ਹੀ ਰਿਕਾਰਡ ਟਾਈਮ ਦੇ ਵਿੱਚ ਟ੍ਰੇਸ ਕੀਤੇ ਹਨ ਇਹ ਕੇਸ ਵੀ ਅਸੀਂ ਰਿਕਾਰਡ ਟਾਈਮ 'ਚ ਟ੍ਰੇਸ ਕਰ ਲਾਂਗੇ ਪਰ ਅਸੀਂ ਦੇਖਿਆ ਕਿ ਮੌਕੇ ਤੇ ਜਦੋਂ ਅਸੀਂ ਫਗਵਾੜੇ ਤੋਂ ਆਇਆ ਕੋਈ ਵੀ ਨਾਕਾ ਫਗਵਾੜੇ ਤੋਂ ਲੈ ਕੇ ਇੱਥੇ ਤੱਕ ਨਹੀਂ ਸੀ ਤਾਂ ਕੀ ਲੱਗਾ ਤੁਹਾਨੂੰ ਕਾਰਨ ਨਾਕਾ ਅਚਨਚੇਤ ਲਾਇਆ ਜਾਂਦਾ ਜੀ ਹਮੇਸ਼ਾ ਨਹੀਂ ਹੁੰਦਾ ਜਦੋਂ ਸਾਨੂੰ ਲੋਡ ਮਹਿਸੂਸ ਹੁੰਦੀ ਹੈ ਉਦੋਂ ਅਸੀਂ ਨਾਕਾ ਲਾਉਂਦੇ ਡੇਟਰ ਤੋਂ ਬਾਅਦ ਨਾਕਾ ਲੱਗਾ ਸੀ ਕਿਤੇ ਬਿਲਕੁਲ ਜੀ ਸਾਰੇ ਕੰਟਰੋਲ ਰੂਮਸ ਅਸੀਂ ਅਲਰਟ ਕਰ ਦਿੱਤੇ ਸੀ ਸਾਰੀ ਪੁਲਿਸ ਫੋਰਸ ਪਾਰਟੀ ਕਦੋਂ ਤੱਕ ਕਦੋਂ ਤੱਕ ਫੜਨ ਦੀ ਕਦੋਂ ਤੱਕ ਫੜਨ ਦੀ ਆਸ ਕੀਤੀ ਜਾ ਸਕਦੀ ਹੈ ਜੀ ਇਮੀਡੀਏਟਲੀ ਅਸੀਂ ਛੇ